ਕਹਿ ਰਹੇ ਪੰਜਾਬ ਸਰਕਾਰ ਮੰਨੂਗੀ। ਜਦੋਂ ਪੰਜਾਬ ਦਾ ਵਿੱਤ ਮੰਤਰੀ ਵਿੱਚ ਆ, ਹੋਰ ਪੰਜਾਬ ਸਰਕਾਰ ਕੀ ਚੀਜ਼ ਹੁੰਦੀ ਆ? ਜਦੋਂ ਸਾਰੀ ਸਰਕਾਰ ਹੀ ਵਿੱਚ ਆ, ਬਿਜਲੀ ਮੰਤਰੀ ਵਿੱਚ ਆ, ਵਿੱਤ ਮੰਤਰੀ ਵਿੱਚ ਆ। ਮੇਰੇ ਦੋਸਤੋ, ਇਸ ਕਰਕੇ ਆਪਾਂ ਨੂੰ ਸਾਰੇ ਸਾਥੀਆਂ ਨੂੰ ਬਿਨਾਂ ਝਿਜਕ ਆਪਣੇ ਕੰਮ ਇੱਕੋ ਜਿਹਾ, ਇੱਕੋ ਜਿਹੇ ਦਫ਼ਤਰ ਦੇ ਵਿੱਚ ਇੱਕ ਦੀ 35,000 ਤਨਖਾਹ ਹੋਵੇ, ਉਸੇ ਸੀਟ ਤੇ ਦੂਜੇ ਦੀ 10,000 ਰੁਪਏ ਤਨਖਾਹ ਹੋਵੇ। ਦੋਸਤੋ, ਅਸੀਂ ਇਹ ਵਿਤਕਰਾ ਖਤਮ ਕਰਨ ਦੇ ਲਈ ਲਗਾਤਾਰ ਲੜਾਈ ਦੇ ਮੈਦਾਨ ਵਿੱਚ ਆ। ਸਾਡੇ ਕੱਚੇ ਕਾਮੇ ਜੋ ਮੀਟਰ ਰੀਡਰ ਆ ਤੇ ਉਹ 35,400 ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸਾਂਝਾ ਫੋਰਮ ਏਕਤਾ ਮੰਚ ਲੜਾਈ ਦੇ ਮੈਦਾਨ ਵਿੱਚ ਆ। ਆਪਾਂ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ, ਵਧੀਆ ਬਹੁਤ ਵਿਸ਼ਾਲ ਇਕੱਠ ਹੋਇਆ। ਤੇ ਮੇਰੇ ਦੋਸਤੋ, ਕੋਈ ਵੀ ਜਥੇਬੰਦੀ ਆਪਣੀ ਮੀਟਿੰਗ ਤੋਂ ਨਹੀਂ ਭੱਜ ਜਾਂਦੀ। ਹਰੇਕ ਜਥੇਬੰਦੀ ਚਾਹੁੰਦੇ ਕਿ ਮੀਟਿੰਗ ਰਾਹੀਂ ਹੱਲ ਹੋਵੇ। ਰਾਤ ਵੀ ਆਪਣਾ ਸਾਂਝਾ ਫੋਰਮ ਏਕਤਾ ਮੰਚ ਤੇ ਹੋਰ ਜਥੇਬੰਦੀਆਂ ਰਾਤ ਨੂੰ 12 ਵਜੇ ਦੇ ਲਗਭਗ ਮੀਟਿੰਗ ਦੋਸਤੋ, ਬਾਕੀ ਆਪਣਾ ਫਾਈਨਲ ਹੋਇਆ ਕਿ ਆਪਾਂ ਹੜਤਾਲ ਤੇ ਜਾ ਰਹੇ ਹਾਂ। ਉਹ ਆਪਾਂ ਨੂੰ ਸਿਰਫ ਜ਼ਬਾਨੀ ਕਲਾਮੀ ਹਾਂ ਤਾਂ ਕਹਿ ਦਿੰਦੇ ਆ, ਪਰ ਸਰਕੂਲਰ ਜਾਰੀ ਨਹੀਂ ਕਰਦੇ। ਆਪਣੇ ਜਿਹੜੇ ਮੰਨੀਆਂ ਹੋਈਆਂ ਮੰਗਾਂ 2 ਤਰੀਕ ਨੂੰ ਉਹਨਾਂ ਲਾਗੂ ਕਰਾਉਣ ਦੀ ਖਾਤਰ ਆਪਾਂ ਦੋਸਤੋ 3 ਦਿਨ ਦੀ ਸਮੂਹ ਛੁੱਟੀ ਤੇ ਆ। ਇਹ ਆਪਾਂ ਨੂੰ 3 ਦਿਨ ਨਹੀਂ ਸਮਝਣਾ ਚਾਹੀਦਾ। ਇਹ ਸੰਘਰਸ਼ ਓਨਾ ਚਿਰ ਆਪਾਂ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਆਪਣੀਆਂ ਸਾਰੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ। ਆਪਣੀਆਂ ਸਾਰੀਆਂ ਮੰਗਾਂ ਤਕਰੀਬਨ ਕੱਲ੍ਹ ਜੋ 35,400 ਤੇ ਆ, ਉਹਦੇ ਗੱਲ ਅੜੀ ਰਹੀ। ਜੋ ਆਪਣੇ ਸਾਥੀ ਦਿੱਤ ਕਿਸ਼ਤ ਨੇ 12% ਦੇ ਨੇ, ਮੇਰੇ ਦੋਸਤੋ, ਉਹਨੂੰ ਪੰਜਾਬ ਸਰਕਾਰ ਦੇ ਨਾਲ ਜੋੜ ਕੇ ਕਹਿ ਰਹੇ ਪੰਜਾਬ ਸਰਕਾਰ ਮੰਨੂਗੀ। ਜਦੋਂ ਪੰਜਾਬ ਦਾ ਵਿੱਤ ਮੰਤਰੀ ਵਿੱਚ ਆ, ਹੋਰ ਪੰਜਾਬ ਸਰਕਾਰ ਕੀ ਚੀਜ਼ ਹੁੰਦੀ ਆ? ਜਦੋਂ ਸਾਰੀ ਸਰਕਾਰ ਹੀ ਵਿੱਚ ਆ, ਬਿਜਲੀ ਮੰਤਰੀ ਵਿੱਚ ਆ, ਵਿੱਤ ਮੰਤਰੀ ਵਿੱਚ ਆ। ਮੇਰੇ ਦੋਸਤੋ, ਇਸ ਕਰਕੇ ਆਪਾਂ ਨੂੰ ਸਾਰੇ ਸਾਥੀਆਂ ਨੂੰ ਬਿਨਾਂ ਝਿਜਕ ਆਪਣੇ 11 ਤਰੀਕ ਦੇ ਵਿੱਚ ਰਾਤ ਤੋਂ ਹੜਤਾਲ ਤੇ ਜਾ ਚੁੱਕੇ ਹਾਂ। ਦੋਸਤੋ, ਮੇਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਾਂ ਜੋ ਸੰਘਰਸ਼ ਆ ਉਹਨੂੰ ਕਾਮਯਾਬ ਕਰਨ ਲਈ ਪੂਰਾ ਜ਼ੋਰ ਸ਼ੋਰ ਲਾਈਏ ਤੇ ਆਪਦੀ ਏਕਤਾ ਨੂੰ ਵਿਸ਼ਾਲ ਕਰੀਏ। ਇਹ ਜਿਹੜੀਆਂ ਮੰਗਾਂ ਨੇ, ਇਹ ਜਿਹੜੇ ਸਾਥੀ ਸਾਡੀ ਨਵੇਂ ਸਾਥੀ ਨੇ, ਉਹਨਾਂ ਨਵੇਂ ਸਾਥੀਆਂ ਦੀਆਂ ਮੰਗਾਂ ਨੇ। ਜਿਹੜੇ ਸਾਡੇ ਸਾਥੀ ਪੁਰਾਣੇ ਨੇ, ਉਹ ਆਪਦੀਆਂ ਮੰਗਾਂ ਤਕਰੀਬਨ ਲਗਭਗ ਉਹਨਾਂ ਨੇ ਮੰਗਾਂ ਪੂਰੀਆਂ ਹੋ ਚੁੱਕੀਆਂ ਨੇ। ਜੋ ਇੱਕ ਸਾਥੀ ਦੀ ਕੰਮ ਇੱਕੋ ਜਿਹਾ, ਇੱਕੋ ਜਿਹੇ ਦਫ਼ਤਰ ਦੇ ਵਿੱਚ ਇੱਕ ਦੀ 35,000 ਤਨਖਾਹ ਹੋਵੇ, ਉਸੇ ਸੀਟ ਤੇ ਦੂਜੇ ਦੀ 10,000 ਰੁਪਏ ਤਨਖਾਹ ਹੋਵੇ। ਦੋਸਤੋ, ਅਸੀਂ ਇਹ ਵਿਤਕਰਾ ਖਤਮ ਕਰਨ ਦੇ ਲਈ।